ਸਹੀ ਹੈ ਕਿਤੇ। ਇਹਦੇ ਬੱਲੋਂ ਨਾ ਇਹਨੂੰ ਵਿਖਾ ਦੋ ਨਾ ਗਾਂਹ ਤੱਕ ਆ, ਫੇਰ ਇਸ ਤਰ੍ਹਾਂ ਕਣਕ ਗਈ ਆ।
ਦੋ ਢੇਰੀਆਂ ਪੱਕੇ ਲੱਗੀਆਂ। ਸਿੱਧੀ ਉਹ।
ਨਹੀਂ, ਇੱਕ ਦਿਨ ਪ੍ਰਧਾਨ 8 ਵਜੇ ਸੌ ਜੇ ਤੇ 12 ਵਜੇ ਦੂਜਾ 8 ਵਜੇ।
ਦੂਜਾ 8 ਵਜੇ, ਬਸ ਇਹੋ ਹੀ ਕੰਮ ਕਰਨਾ।
ਹਾਲਾਤ ਬਹੁਤ ਮਾੜੇ ਪਏ ਆ।
ਜਿਹੜਾ ਇਹਨਾਂ ਆਖਣਾ ਵੀ 2 ਵਜੇ ਸੌ, ਫਿਰ ਬੰਦੇ ਫੜੇ ਵੀ ਜਾ ਸਕਦੇ।
ਫੜੇ ਜਾ ਸਕਦੇ ਆ।
ਬੰਦੇ ਕਿਹੜੀ ਗੱਲ ਆ।
ਹਾਂਜੀ ਵੀਰ ਜੀ, ਆਪਣਾ ਕਿਹੜਾ ਪਿੰਡ ਆ ਤੇ ਕੀ ਘਟਨਾ ਵਾਪਰੀ ਆ?
ਜੀ, ਆਪਣਾ ਨਵਾਂ ਪਿੰਡ ਆ।
ਅੱਛਾ ਜੀ, ਕੀ ਗੱਲ ਹੋਈ ਆ?
ਵੀਰ ਜੀ, ਇੱਥੇ ਅਸੀਂ ਰਾਤ ਸੁੱਤੇ ਆ। ਰਾਤ ਅਸੀਂ ਸੁੱਤੇ ਇੱਥੇ ਭਾਈ ਵੀ, ਰਾਤ ਨੂੰ ਮਤਲਬ ਪਤਾ ਨਹੀਂ ਕਿਹੜੇ ਵੇਲੇ ਕੋਈ ਆਇਆ ਤੇ ਤੋੜੇ ਲੈ ਗਿਆ ਇੱਥੋਂ ਲਾਹ ਕੇ ਮਗਰੋਂ ਚੱਕੇ ਤੋਂ।
ਕਿਹਦੀ ਕਿਹਦੀ ਆੜਤ ਤੇ ਜੀ?
ਸੁਖਰਾਜ ਸਿੰਘ ਹਾਂਡਾ।
ਕਿੰਨੇ ਤੋੜੇ ਲਾਹ ਕੇ ਲੈ ਗਿਆ?
12 ਤੋੜੇ ਖੜਿਆ ਤੇ ਇੱਕ ਬਾਹਰ ਉਹ ਸੁੱਟ ਕੇ ਪੈਲੀਆਂ ਤੇ 11 ਤੋੜੇ ਲੈ ਗਏ।
ਕੋਈ ਲੱਗਾ ਪਤਾ ਬੰਦਾ?
ਨਹੀਂ, ਅਜੇ ਨਹੀਂ ਕੋਈ ਵੀ ਪਤਾ ਲੱਗਾ ਜੀ।
ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਕੀਤਾ ਜੀ।
ਹਾਂਜੀ ਵੀਰ ਜੀ, ਆਪਣਾ ਕਿਹੜਾ ਪਿੰਡ ਆ ਤੇ ਕੀ ਘਟਨਾ ਵਾਪਰੀ ਆ?
ਪਿੰਡ ਆ ਜੀ ਮੇਰਾ ਵਾੜਾ ਸ਼ੇਰ ਸਿੰਘ ਜੀ, ਤੇ ਮੈਂ ਮੰਡੀ ਦਾ ਪ੍ਰਧਾਨ ਆ ਜੀ।
ਕਿਹੜੀ ਮੰਡੀ ਦਾ ਜੀ?
ਇਸੇ ਅਲਗੋਂ ਮੰਡੀ ਦਾ ਜੀ।
ਠੀਕ ਹੈ ਜੀ।
ਤੇ ਇਹ ਘਟਨਾ ਵਾਪਰੀ, ਇਹਨਾਂ ਦੇ 12 ਤੋੜੇ ਰਾਤੀ ਲਾਹ ਕੇ ਲੈ ਗਏ ਕੋਈ ਬੰਦੇ, ਸੁੱਤੇ ਸੀ ਵਿਚਾਰੇ।
ਕਿਹਨਾਂ ਦੇ ਜੀ?
ਰਾਤ ਦੇ ਥੱਕੇ ਆ, ਹਾਂਡੇ ਦੇ, ਹਾਂਡਾ ਟ੍ਰੇਡਿੰਗ ਕੰਪਨੀ।
ਠੀਕ ਹੈ ਜੀ।
ਤੇ ਬੰਦੇ ਥੱਕੇ ਸੁੱਤੇ ਸੀ ਤੇ 2 ਵਜੇ ਤੱਕ ਤਾਂ ਜਾਗਦੇ ਰਹੇ ਆ। 2 ਵਜੇ ਤੋਂ ਬਾਅਦ ਇਹ ਆਂਦੇ ਆ ਕਿ ਆਇਆ, ਪਤਾ ਨਹੀਂ ਲੱਗਾ, ਜਦੋਂ ਦਿਨ ਚੜ੍ਹਿਆ ਤੇ ਵੇਖਿਆ ਰਾਹ 'ਚ ਇੱਕ ਸੁੱਟਿਆ ਤੋੜਾ। ਤੇ ਗੱਲ ਬਹੁਤ ਮਾੜੀ ਆ ਜੀ, ਕਿਉਂਕਿ ਹੁਣ ਤਾਂ ਸਾਡੇ ਹਥਿਆਰ ਵੀ ਸਾਰੇ ਸਰਕਾਰ ਨੇ ਜਮ੍ਹਾਂ ਕੀਤੇ ਆ ਇਲੈਕਸ਼ਨ ਦਾ ਕਰਕੇ, ਤੇ ਉਹਦੇ ਕਰਕੇ ਬਹੁਤ ਔਖਾ ਹੋ ਗਿਆ ਕੰਮ। ਤੇ ਇਸ ਤਰ੍ਹਾਂ ਜੇ ਚੱਲਦਾ ਰਿਹਾ ਤੇ ਇਸ ਤਰ੍ਹਾਂ ਅੱਗੇ ਬੜਾ ਨੁਕਸਾਨ ਹੋਣ ਡਿਆ, ਹੋਰ ਬਹੁਤ ਜ਼ਿਆਦਾ ਨੁਕਸਾਨ ਹੋਊ ਸਾਡਾ, ਕਿਉਂਕਿ ਉਹ ਫਿਰ ਜਿਹੜੇ ਹੁਣ 12 ਤੋੜੇ ਲੈ ਕੇ ਲਿਆਵਾਂਗੇ ਕਿੱਥੋਂ? ਹੁਣ ਬਾਹਰ ਤਾਂ ਕਣਕ ਵੀ ਨਹੀਂ ਰਹਿ ਗਈ ਤੇ ਸਰਕਾਰੀ ਮਾਲ ਪਿਆ ਤੇ ਉਹ ਪੂਰਾ ਕਿੱਥੋਂ ਕਰਨਾ ਜੀ? ਇਹ ਕਰਕੇ ਬਹੁਤ ਹੀ ਨਿੰਦਣਯੋਗ ਆ ਘਟਨਾ ਇਹ ਜਿਹੜੀ ਹੋਈ ਆ, ਬਹੁਤ ਹੀ ਮਾੜੀ ਗੱਲ ਆ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੋ ਕਰਦੇ ਆ ਕਿ ਬੰਦਿਆਂ ਦਾ ਪੂਰੀ ਕਾਰਵਾਈ ਹੋਣੀ ਚਾਹੀਦੀ ਆ, ਤੇ ਜਿਹੜੇ ਬੰਦੇ ਫੜੇ ਜਾਣ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।